ਪੰਜਾਬ ਸਰਕਾਰ ਦਾ ਜੋ ਫੈਸਲਾ ਵਧੀਆ?
ਬਹੁਤ ਹੀ ਵਧੀਆ ਫੈਸਲਾ ਹੈ ਜੀ। ਅਸੀਂ ਤਾਂ ਇਹਨਾਂ ਦੀ ਸ਼ਲਾਘਾ ਕਰਦੇ ਹਾਂ ਵੀ ਨਾ ਹੀ ਪੀਤੀ ਜਾਵੇ ਤੇ ਬਿਲਕੁਲ ਪਾਬੰਦੀ ਲੱਗਣੀ ਚਾਹੀਦੀ।
ਬਿਲਕੁਲ, ਇਹ ਜਿਹੜਾ ਸਿਹਤ ਮੰਤਰੀ ਦਾ ਸ਼ਲਾਘਾਯੋਗ ਕਦਮ ਹੈ।
ਫੈਸਲਾ ਹੈ। ਇਹ ਸਰਕਾਰ ਨੂੰ ਵਧੀਆ ਉੱਤਾ ਚੱਕਿਆ, ਸਰਕਾਰ ਨੇ ਬਹੁਤ ਚੰਗਾ ਫੈਸਲਾ ਕੀਤਾ। ਜਵਾਕਾਂ ਨੂੰ ਨਹੀਂ ਪੀਣੀ ਚਾਹੀਦੀ ਡਰਿੰਕ, ਇਹ ਜਵਾਕਾਂ ਲਈ ਸਿਹਤ ਲਈ ਬਹੁਤ ਖਰਾਬ ਹੈ।
ਪਰ ਸੰਗਰੂਰ ਦੇ ਜੋ ਲੋਕ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਤੇ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੋ ਪੰਜਾਬ ਸਰਕਾਰ ਸਿਹਤ ਮੰਤਰੀ ਦੇ ਵੱਲੋਂ ਜੋ ਐਨਰਜੀ ਡਰਿੰਕ ਉੱਤੇ ਰੋਕ ਲਗਾਈ ਗਈ ਹੈ, ਕਿਸ ਤਰ੍ਹਾਂ ਵੇਖਦੇ ਨੇ। ਬਹੁਤ ਸਾਰੇ ਲੋਕਾਂ ਦੇ ਨਾਲ ਗੱਲ ਕਰ ਚੁੱਕੇ ਹਾਂ, ਪਰ ਹੁਣ ਅਸੀਂ ਕੰਪਿਊਟਰ ਸੈਂਟਰ ਦੇ ਉੱਤੇ ਪਹੁੰਚ ਚੁੱਕੇ ਹਾਂ, ਜਿੱਥੇ ਬੱਚੇ ਕੰਪਿਊਟਰ ਸਿੱਖਦੇ ਨੇ। ਉਹਨਾਂ ਨਾਲ ਗੱਲ ਕਰਦੇ ਹਾਂ। ਕੀ ਨਾਮ ਵੀਰੇ?
ਜਸ਼ਨਦੀਪ।
ਜਸ਼ਨ, ਕਿਸ ਤਰ੍ਹਾਂ ਵੇਖਦੇ ਹੋ, ਪੰਜਾਬ ਸਰਕਾਰ ਸਿਹਤ ਮੰਤਰੀ ਦੇ ਵੱਲੋਂ ਇੱਕ ਬਿਆਨ ਸਾਂਝਾ ਕੀਤਾ ਗਿਆ, ਉਹਨਾਂ ਨੇ ਕਿਹਾ ਕਿ 18 ਸਾਲ ਤੋਂ ਜੋ ਘੱਟ ਦੇ ਬੱਚੇ ਨੇ, ਉਹਨਾਂ ਨੂੰ ਹੁਣ ਐਨਰਜੀ ਡਰਿੰਕ ਨਹੀਂ ਮਿਲੇਗਾ, ਉਹ ਸੇਵਨ ਨਹੀਂ ਕਰ ਸਕਣਗੇ।
ਸਹੀ ਫੈਸਲਾ ਹੈ। ਇਹ ਸਰਕਾਰ ਨੂੰ ਵਧੀਆ ਉੱਤਾ ਚੱਕਿਆ, ਸਰਕਾਰ ਨੇ ਬਹੁਤ ਚੰਗਾ ਫੈਸਲਾ ਕੀਤਾ। ਜਵਾਕਾਂ ਨੂੰ ਨਹੀਂ ਪੀਣੀ ਚਾਹੀਦੀ ਡਰਿੰਕ, ਇਹ ਜਵਾਕਾਂ ਲਈ ਸਿਹਤ ਲਈ ਬਹੁਤ ਖਰਾਬ ਹੈ। ਇਹਦੇ ਵਿੱਚ ਕਈ ਤਰ੍ਹਾਂ ਦੇ ਕੈਮੀਕਲ ਪਾਏ ਜਾਂਦੇ ਜੋ ਕਿ ਜਵਾਕਾਂ ਦੀ ਸਿਹਤ ਲਈ ਬਹੁਤ ਖਰਾਬ ਨੇ। ਇਸ ਲਈ ਸਾਨੂੰ ਇਹ ਡਰਿੰਕ ਨਹੀਂ ਯੂਜ਼ ਪੀਣੀ ਚਾਹੀਦੀ, ਜਵਾਕਾਂ ਲਈ ਬਹੁਤ ਹਾਨੀਕਾਰਕ ਹੈ।
ਯਾਨੀ ਕਿ ਆਖਿਆ ਜਾਵੇ ਪੰਜਾਬ ਸਰਕਾਰ ਦਾ ਇਸ ਫੈਸਲੇ ਨੂੰ ਸਹੀ ਮੰਨਦੇ ਹੋ?
ਹਾਂਜੀ, ਬਿਲਕੁਲ।
ਯਾਨੀ ਕਿ ਪੰਜਾਬ ਸਰਕਾਰ ਦਾ ਜੋ ਫੈਸਲਾ ਵਧੀਆ?
ਬਹੁਤ ਹੀ ਵਧੀਆ ਫੈਸਲਾ ਹੈ ਜੀ। ਅਸੀਂ ਤਾਂ ਇਹਨਾਂ ਦੀ ਸ਼ਲਾਘਾ ਕਰਦੇ ਹਾਂ ਵੀ ਨਾ ਹੀ ਪੀਤੀ ਜਾਵੇ ਤੇ ਬਿਲਕੁਲ ਪਾਬੰਦੀ ਲੱਗਣੀ ਚਾਹੀਦੀ ਹੈ।
ਹੋਰ ਵੀਰ ਵੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਰਹੇ ਨੇ। ਕੀ ਨਾਮ ਵੀਰੇ?
ਮੇਰਾ ਰਜਿੰਦਰ ਸਿੰਘ ਜੀ।
ਰਜਿੰਦਰ, ਕਿਸ ਤਰ੍ਹਾਂ ਵੇਖਦੇ ਹੋ, ਸਿਹਤ ਮੰਤਰੀ ਦਾ ਅੱਜ ਬਿਆਨ ਆਇਆ, ਉਹਨਾਂ ਨੇ ਕਿਹਾ ਕਿ ਹੁਣ ਜੋ ਐਨਰਜੀ ਡਰਿੰਕ ਆ, ਉਸ ਦੇ ਉੱਤੇ ਪਾਬੰਦੀ ਲਗਾ ਦਿੱਤੀ ਆ।
ਬਿਲਕੁਲ, ਇਹ ਜਿਹੜਾ ਸਿਹਤ ਮੰਤਰੀ ਦਾ ਸ਼ਲਾਘਾਯੋਗ ਕਦਮ ਹੈ ਜੀ। ਇਹ ਜਿਹੜੇ ਸਭ ਤੋਂ ਵੱਧ ਇਹ ਬੱਚੇ ਪੀਂਦੇ ਨੇ, ਜਿਹੜੇ 9ਵੀਂ, 10ਵੀਂ, 11ਵੀਂ, 12ਵੀਂ ਦੇ ਨੇ, 14 ਸਾਲ ਦੀ ਏਜ, 15 ਸਾਲ ਦੀ ਏਜ, 16 ਸਾਲ ਦੀ ਏਜ ਦੇ ਵਿੱਚ, ਉਹਦੇ ਵਿੱਚ ਸਭ ਤੋਂ ਵੱਧ ਪੀਤੀ ਜਾਂਦੀ ਹੈ ਜੀ। ਹਾਲਾਂਕਿ ਬੋਤਲ ਦੇ ਉੱਤੇ ਵੀ ਲਿਖਿਆ ਹੋਇਆ ਵੀ ਆਪਣੀ ਸਿਹਤ ਲਈ ਹਾਨੀਕਾਰਕ ਹੈ, ਪਰ ਫਿਰ ਵੀ ਇਸ ਨੂੰ ਜ਼ਿਆਦਾ ਯੂਜ਼ ਕੀਤਾ ਜਾਂਦਾ। ਹੈਲ ਹੋ ਗਈ, ਬਾਕੀ ਇਹ ਹੋ ਗਏ ਦੋਨੋਂ। ਇਹ ਲਾ ਲਓ ਜੀ, ਇਹਦਾ ਸਰੀਰ ਦੇ ਵਿੱਚ ਐਡਾ ਮਾੜਾ ਅਸਰ ਹੈ, ਕਿਉਂਕਿ ਤੁਸੀਂ ਜਿਵੇਂ ਪਹਿਲਾਂ ਕਿਹਾ ਸੀਗਾ ਵੀ ਇਹ ਨਸ਼ੇ ਦੀ ਪਹਿਲੀ ਪੌੜੀ ਆ, ਇੱਥੋਂ ਹੀ ਸ਼ੁਰੂਆਤ ਆ। ਜਦੋਂ ਇੱਥੋਂ ਛੋਟੇ ਬੱਚਿਆਂ ਨੂੰ ਇਹਦੀ ਲਤ ਲੱਗ ਜਾਂਦੀ ਆ, ਉਸ ਤੋਂ ਬਾਅਦ ਫਿਰ ਇਹਦੀ ਕਮੀ ਮਹਿਸੂਸ ਹੁੰਦੀ ਆ। ਅਸੀਂ ਸਟਿੰਗ ਪੀਏ, ਜਿਹਦੀ ਇੱਕ ਐ ਲਾ ਲਓ ਵੀ ਇੱਕ ਤੋੜ ਲੱਗਣ ਲੱਗ ਜਾਂਦੀ ਹੈ ਸਟਾਰਟਿੰਗ ਦੇ ਵਿੱਚ। ਉਸ ਤੋਂ ਬਾਅਦ ਜਦੋਂ ਸਟਿੰਗ ਦਾ ਵੱਧਦਾ ਵੱਧਦਾ, ਫਿਰ ਉਸ ਤੋਂ ਅੱਗੇ ਅਲਕੋਹਲ ਦਾ ਸੇਵਨ ਕਰਦਾ, ਬੀਅਰ ਦਾ ਹੋ ਗਿਆ, ਉਹ ਫਿਰ ਕੰਮ ਵੱਧ ਜਾਂਦਾ ਹੈ। ਜੇ ਇਹ ਬੰਦ ਹੁੰਦੇ ਆ ਤਾਂ ਬਹੁਤ ਵਧੀਆ ਚੀਜ਼ ਹੈ ਜੀ।
ਯਾਨੀ ਕਿ ਆਖਿਆ ਜਾਵੇ ਕੁੱਲ ਮਿਲਾ ਕੇ ਜੋ ਪੰਜਾਬ ਸਰਕਾਰ ਦੇ ਵੱਲੋਂ ਫੈਸਲਾ ਲਿਆ ਗਿਆ, ਸ਼ਲਾਘਾਯੋਗ ਕਦਮ।
ਬਹੁਤ ਹੀ ਸ਼ਲਾਘਾਯੋਗ ਕਦਮ ਹੈ।